ਆਸਟ੍ਰੇਲੀਆ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਆਸਟ੍ਰੇਲੀਆ ਦੇ ਵਿੱਚ ਬਣਿਆ ਇੱਕ ਜਹਾਜ਼ 14 ਸੈਕਿੰਡ ਦੇ ਅੰਦਰ ਹੀ ਕ੍ਰੈਸ਼ ਹੋ ਗਿਆ। ਯਾਨੀ ਕਿ ਹੁਣ ਆਸਟ੍ਰੇਲੀਆ ਦੇ ਵਿੱਚ ਇੱਕ ਬਣਿਆ ਜਹਾਜ਼ ਜੋ ਕਿ ਹੁਣ ਉਡਾਨ ਭਰਨ ਲਈ ਤਿਆਰ ਸੀ, 14 ਸੈਕਿੰਡ ਦੇ ਅੰਦਰ ਹੀ ਉਹ ਕ੍ਰੈਸ਼ ਹੋ ਗਿਆ। ਇੱਕ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਦੇ ਵਿੱਚ ਹੀ, ਯਾਨੀ ਕਿ ਦੇਸ਼ ਦੇ ਵਿੱਚ ਹੀ ਬਣਿਆ ਇਹ ਜਹਾਜ਼ ਸੀਗਾ, ਜੋ ਕਿ ਉਡਾਨ ਭਰਨ ਲੱਗਾ ਤੇ 14 ਸੈਕਿੰਡ ਦੇ ਵਿੱਚ ਹੀ ਇੱਕਦਮ ਉਹ ਕ੍ਰੈਸ਼ ਕਰ ਦਿੱਤਾ, ਜਿਸ ਦੀਆਂ ਤਸਵੀਰਾਂ ਕਾਫੀ ਵਾਇਰਲ ਹੋਈਆਂ ਨੇ। ਤੇ ਦਰਅਸਲ ਦੱਸ ਦਈਏ ਕਿ ਖਬਰ ਕਾਫੀ ਚਰਚਾ ਦਾ ਵਿਸ਼ਾ ਬਣ ਗਈ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲਵਾਂਗੇ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਪਲੇਨ ਆ ਕ੍ਰੈਸ਼ ਕੀਤਾ ਤੇ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ। ਦੱਸ ਦਈਏ ਕਿ ਹੁਣ ਜਿੱਥੇ ਅਮਰੀਕਾ ਦੇ ਵਿੱਚ ਹੀ ਇਹ ਪਹਿਲਾ ਰਾਕੇਟ ਜਿਹੜਾ ਬਣਿਆ ਸੀਗਾ ਔਰ ਧਰਤੀ ਤੋਂ ਪੁਲਾੜ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹੋਏ ਉਡਾਨ ਭਰਨ ਤੋਂ ਸਿਰਫ 14 ਸੈਕਿੰਡ ਬਾਅਦ ਹੀ ਕ੍ਰੈਸ਼ ਕਰ ਗਿਆ। ਗਿਲਮੋਰ ਸਪੇਸ ਟੈਕਨੋਲੋਜੀਜ਼ ਦੁਆਰਾ ਲਾਂਚ ਕੀਤਾ ਗਿਆ ਰਾਕੇਟ ਏਅਰਸ ਤੇ ਆਸਟ੍ਰੇਲੀਆ ਵਿੱਚ ਡਿਜ਼ਾਈਨ ਅਤੇ ਨਿਰਮਿਤ ਪਹਿਲਾ ਹੀ ਆਰਬਿਟਲ ਜਿਹੜਾ ਲਾਂਚ ਰਾਕੇਟ ਸੀਗਾ, ਜੋ ਦੇਸ਼ ਤੋਂ ਲਾਂਚ ਕੀਤਾ ਗਿਆ ਸੀ। ਇਸ ਨੂੰ ਕੁਈਨਜ਼ਲੈਂਡ ਪ੍ਰਾਂਤ ਦੇ ਉੱਤਰ ਵਿੱਚ ਛੋਟੇ ਜਿਹੇ ਕਸਬੇ ਬੋਵੇਨ ਦੇ ਨੇੜੇ ਇੱਕ ਸਪੇਸ ਸੈਂਟਰ ਤੋਂ ਬੁੱਧਵਾਰ ਸਵੇਰੇ ਇੱਕ ਟੈਸਟ ਉਡਾਨ ਲਈ ਲਾਂਚ ਕੀਤਾ। ਆਸਟ੍ਰੇਲੀਆਈ ਨਿਊਜ਼ ਮੀਡੀਆ ਦੇ ਮੁਤਾਬਕ ਦੱਸ ਦਈਏ ਕਿ ਪ੍ਰਸਾਰਿਤ ਵੀਡੀਓ ਵਿੱਚ 23 ਮੀਟਰ ਉੱਚਾ ਰਾਕੇਟ ਲਾਂਚ ਟਾਵਰ ਤੋਂ ਉੱਪਰ ਉੱਠਦਾ ਅਤੇ ਫਿਰ ਗਾਇਬ ਹੁੰਦਾ ਦਿਖਾਈ ਦਿੱਤਾ। ਘਟਨਾ ਸਥਾਨ ਦੇ ਉੱਪਰ ਧੂਏ ਦਾ ਬੱਦਲ ਉੱਡਦਾ ਦੇਖਿਆ ਗਿਆ। ਇਸ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ, ਪਰ ਦੱਸ ਦਈਏ ਕਿ ਇਹ ਕਿਹਾ ਗਿਆ ਕਿ ਜਿਹੜਾ ਇਹ ਬਣਾਇਆ ਗਿਆ ਸੀਗਾ, ਇਹ ਗਿਲਮੋਰ ਸਪੇਸ ਟੈਕਨੋਲੋਜੀਜ਼ ਨੇ ਪਹਿਲੀ ਮਈ ਵਿੱਚ ਅਤੇ ਫਿਰ ਇਸ ਮਹੀਨੇ ਦੇ ਸ਼ੁਰੂ ਵਿੱਚ ਰਾਕੇਟ ਲਾਂਚ ਕਰਨ ਦੀ ਯੋਜਨਾ ਬਣਾਈ ਸੀ, ਪਰ ਤਕਨੀਕੀ ਸਮੱਸਿਆਵਾਂ ਅਤੇ ਖਰਾਬ ਮੌਸਮ ਕਰਕੇ ਉਹ ਕਾਰਜ ਰੱਦ ਕਰ ਦਿੱਤੇ ਗਏ। ਮੁੱਖ ਕਾਰਜਕਾਰੀ ਅਧਿਕਾਰੀ CEO ਦੇ ਵੱਲੋਂ ਦੱਸਿਆ ਗਿਆ, ਬਿਆਨ ਦਿੱਤਾ, ਉਹ ਖੁਸ਼ ਹਨ ਕਿ ਰਾਕੇਟ ਲਾਂਚ ਪੈਡ ਤੋਂ ਉਡਾਨ ਭਰਿਆ। ਉਸਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਜੇ ਇਹ ਥੋੜਾ ਹੋਰ ਸਮਾਂ ਉੱਡਦਾ ਤਾਂ ਮੈਨੂੰ ਇਹ ਜ਼ਰੂਰ ਪਸੰਦ ਆਉਣਾ ਸੀ, ਪਰ ਮੈਂ ਫਿਰ ਵੀ ਇਸ ਤੋਂ ਖੁਸ਼ ਹਾਂ। ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਇਹ ਪਹਿਲਾ ਜਹਾਜ਼ ਬਣਿਆ, ਉਸ ਦੇਸ਼ ਦੇ ਵਿੱਚ ਹੀ ਉਡਾਨ ਭਰਨ ਲਈ ਤਿਆਰ ਸੀਗਾ ਔਰ ਧਰਤੀ ਤੋਂ ਪੁਲਾੜ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ ਦੇ 14 ਸੈਕਿੰਡ ਦੇ ਅੰਦਰ ਹੀ ਇਹ ਕ੍ਰੈਸ਼ ਕਰ ਗਿਆ। ਕਈ ਤਕਨੀਕੀ ਖਰਾਬੀ ਕਰਕੇ ਕਹਿ ਸਕਦੇ ਹਾਂ ਜਾਂ ਫਿਰ ਮੌਸਮ ਖਰਾਬ ਹੋਣ ਕਰਕੇ ਜਿਹੜਾ ਇਹ ਪਲੇਨ ਆ ਉਹ ਕ੍ਰੈਸ਼ ਕਰ ਗਿਆ ਔਰ 23 ਮੀਟਰ ਉੱਚਾ ਰਾਕੇਟ ਲਾਂਚ ਟਾਵਰ ਤੋਂ ਉੱਪਰ ਉੱਠਦਾ ਹੈ, ਫਿਰ ਇੱਕਦਮ ਹੀ ਗਾਇਬ ਹੋ ਜਾਂਦਾ ਹੈ ਤੇ ਧੂਏ ਦਾ ਬੱਦਲ ਉੱਡਦਾ ਦਿਖਾਈ ਦਿੱਤਾ ਹੈ, ਜਿਸ ਤੋਂ ਬਾਅਦ ਇਸ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ। ਇਹ ਗਨੀਮਤ ਰਹਿੰਦੀ ਹੈ, ਕੋਈ ਹਾਦਸਾ ਨਹੀਂ ਹੋਇਆ। ਪਰ ਦੱਸ ਦਈਏ ਕਿ ਹੁਣ ਆਸਟ੍ਰੇਲੀਆ ਦੇ ਵਿੱਚ ਹੀ ਇੱਕ ਪਹਿਲਾ ਰਾਕੇਟ ਉਡਾਨ ਭਰਨ ਲਈ ਤਿਆਰ ਸੀਗਾ ਔਰ ਉਡਾਨ ਭਰਦੇ ਹੀ 14 ਸੈਕਿੰਡ ਬਾਅਦ ਕ੍ਰੈਸ਼ ਹੋ ਗਿਆ, ਜਿਸ ਦੀਆਂ ਵੀਡੀਓਜ਼ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਬਹੁਤ ਸਾਰੀਆਂ ਵੀਡੀਓਜ਼ ਹੁਣ ਦੇਖਣ ਨੂੰ ਮਿਲੀਆਂ, ਜਿਵੇਂ ਧੂੰਆਂ ਉੱਡਦਾ ਦਿਖਾਈ ਦਿੱਤਾ, ਪਲੇਨ ਇੱਕਦਮ ਗਾਇਬ ਹੋ ਗਿਆ। ਤਾਂ ਗਨੀਮਤ ਇਹ ਰਹਿੰਦੀ ਹੈ, ਕੋਈ ਹਾਦਸਾ ਨਹੀਂ ਹੋਇਆ, ਯਾਨੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ 14 ਸੈਕਿੰਡ ਦੇ ਬਾਅਦ ਹੀ ਇਹ ਜਹਾਜ਼ ਕ੍ਰੈਸ਼ ਹੁੰਦਾ ਹੋਇਆ ਦਿਖਾਈ ਦਿੱਤਾ।